ਅ, ਦੋਸਤੋ, ਤੁਸੀਂ ਦੇਖ ਰਹੇ ਹੋ Max twenty four Punjab news channel, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਸਕੂਲ ਜੋ ਸੀਨੀਅਰ ਸੈਕੰਡਰੀ ਸਕੂਲ ਲੜਕਿਆਂ ਵਾਲਾ ਖੇਮਕਰਨ ਵਿਖੇ ਪਹੁੰਚੇ ਹਾਂ, ਜਿੱਥੇ ਕਿ ਬੰਦਾ ਸਿੰਘ ਬਹਾਦਰ ਸਪੋਰਟਸ ਕਲੱਬ ਖੇਮਕਰਨ ਵੱਲੋਂ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਹੀ ਫੁੱਟਬਾਲ ਦਾ ਟੂਰਨਾਮੈਂਟ ਕਰਵਾਇਆ ਜਾਂਦਾ ਹੈ। ਸੋ ਉੱਥੇ ਅੱਜ ਵੀ ਜਿਹੜਾ ਟੂਰਨਾਮੈਂਟ ਚੱਲ ਰਿਹਾ ਹੈ। ਸੋ ਸਾਡੇ ਨਾਲ ਅ, ਜਿਹੜੇ ਅ, ਟੂਰਨਾਮੈਂਟ ਅ, ਵੀਰ ਕਰਵਾ ਰਹੇ ਆ ਜਾਂ ਉਹਨਾਂ ਦੇ ਪ੍ਰਧਾਨ ਆ, ਉਹ ਮੌਜੂਦ ਨੇ। ਆਓ ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ ਅਸੀਂ। ਹਾਂਜੀ, ਕੀ ਨਾਂ ਵੀਰ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਦਿਲਬਾਗ ਸਿੰਘ ਜੀ।
ਹਾਂ, ਤੇ ਵੀਰ ਜੀ, ਜਿਹੜਾ ਇਹ ਟੂਰਨਾਮੈਂਟ ਹਰ ਸਾਲ ਕਰਵਾਉਂਦੇ ਹੋ ਤੇ ਉਸ ਸੰਬੰਧ ਵਿੱਚ ਤੁਹਾਡਾ ਆਮ ਪਬਲਿਕ ਨੂੰ ਕੀ ਮੈਸੇਜ ਆ ਤੇ ਕਿੰਨੇ ਦਿਨ ਇਹ ਟੂਰਨਾਮੈਂਟ ਚੱਲੇਗਾ?
ਇਹ ਸਭ ਤੋਂ ਪਹਿਲਾਂ ਜੀ ਇਹ ਟੂਰਨਾਮੈਂਟ ਅਠਾਈ, ਉਨੱਤੀ, ਤੀਹ, ਇਕੱਤੀ ਜਨਵਰੀ ਨੂੰ ਹਰ ਸਾਲ ਹੀ ਕਰਵਾਇਆ ਜਾਂਦਾ ਹੈ ਅਤੇ ਸਾਡਾ ਸਾਰੇ ਨਗਰ ਨੂੰ ਅਤੇ ਇਹ ਸਾਰਿਆਂ ਵੀਰਾਂ ਨੂੰ ਇਹੋ ਬੇਨਤੀ ਆ ਕਿ ਇਸ ਟੂਰਨਾਮੈਂਟ 'ਚ ਵੱਧ ਤੋਂ ਵੱਧ ਪਹੁੰਚੋ ਤਾਂ ਜੋ ਆਪਾਂ ਇਹ ਸਾਰਿਆਂ ਨੂੰ ਨਸ਼ੇ ਪ੍ਰਤੀ ਜਾਗਰੂਕਤਾ ਕਰ ਸਕੀਏ।
ਤੇ ਜਿਸ ਤਰ੍ਹਾਂ ਕਿ ਇਹ ਟੂਰਨਾਮੈਂਟ ਦੇ ਵਿੱਚ ਕਿੰਨੀਆਂ ਕੁ ਟੀਮਾਂ ਭਾਗ ਲੈਂਦੀਆਂ?
ਇਸ ਟੂਰਨਾ ਟੂਰਨਾਮੈਂਟ ਦੇ ਵਿੱਚ ਬੱਤੀ ਟੀਮਾਂ ਭਾਗ ਲੈ ਰਹੀਆਂ, ਜਿਨ੍ਹਾਂ ਦੇ ਪਹਿਲੇ ਸੱਤ ਮੈਚ ਅੱਜ ਕਰਾਏ ਜਾਣਗੇ, ਬਾਕੀ ਸਾਰੇ ਸ਼ਡਿਊਲ ਵਾਈਜ਼ ਚੌਂ ਦਿਨਾਂ ਦੇ ਵਿੱਚ ਮੈਚ ਕਰਵਾਏ ਜਾਣਗੇ।
ਹਾਂ, ਤੇ ਜਦੋਂ ਇਹਦਾ ਜਿਹੜਾ ਰਿਜ਼ਲਟ ਆਉਂਦਾ ਹੈ ਤੇ ਉਸ ਸਮੇਂ ਦੇ ਵਿੱਚ ਜਿਹੜਾ ਜੇਤੂ ਤੇ ਅਪਜੀਤੋ ਅਪ ਜੇਤੂ ਟੀਮਾਂ ਨੂੰ ਕੀ ਅ, ਇਨਾਮ ਦਿੱਤਾ ਜਾਂਦਾ ਹੈ?
ਇਹ ਇਹ ਐਨ ਆਰ ਆਈ ਵੀਰਾਂ ਵੱਲੋਂ ਬਹੁਤ ਹੀ ਵੱਡਾ ਸਹਿਯੋਗ ਆ ਇਸ ਟੂਰਨਾਮੈਂਟ ਨੂੰ ਕਰਾਉਣ 'ਚ। ਐਨ ਆਰ ਆਈ ਵੀਰਾਂ ਵੱਲੋਂ ਪਹਿਲਾ ਇਨਾਮ ਇਸ ਟੂਰਨਾਮੈਂਟ ਇਕਵੰਜਾ ਹਜ਼ਾਰ ਰੁਪਈਆ ਦਿੱਤਾ ਜਾਣਾ ਅਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਰੁਪਈਆ ਇਸ ਟੂਰਨਾਮੈਂਟ ਵਿੱਚ ਇਨਾਮ ਦਿੱਤਾ ਜਾਵੇਗਾ।
Thank you ਜੀ। ਇਹ ਸਨ ਦਿਲਬਾਗ ਸਿੰਘ ਜੀ, ਅ, ਜਿਹੜੇ ਕਿ ਟੂਰਨਾਮੈਂਟ ਦੇ ਇੰਚਾਰਜ ਆ। ਸੋ ਇਸ ਵੇਲੇ ਸਾਡੇ ਨਾਲ ਜੋ ਬੱਚਿਆਂ ਨੂੰ ਨਸ਼ਿਆਂ ਤੋਂ ਜਾਗਰੂਕ ਕਰਨ ਦੇ ਲਈ ਅ, ਵਿਸ਼ੇਸ਼ ਤੌਰ ਤੇ ਅ, ਜਿਹੜਾ ਪੰਜਾਬ ਪੁਲਿਸ ਦੀ ਟੀਮ ਆ ਤੇ ਅਠਾਈ ਪੰਜਾਬ ਆਰਮੀ ਅਤੇ ਐਕਸਮੈਨ ਜਿਹੜਾ ਆਰਮੀ ਦੇ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਸੋ ਅਸੀਂ ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਉਹ ਹਰ ਸਮੇਂ ਸਿਰ ਜਿਹੜਾ ਬੱਚਿਆਂ ਨੂੰ ਅਵੇਅਰ ਕਰਦੇ ਰਹਿੰਦੇ ਆ ਕਿ ਨਸ਼ਿਆਂ ਤੋਂ ਰਹਿਤ ਰਹਿਣ ਦੇ ਲਈ ਪ੍ਰੇਰਿਤ ਕਰਦੇ ਰਹਿੰਦੇ ਆ। ਸੋ ਸਾਡੇ ਨਾਲ ਅ, ਵੀਰ ਜੀ, ਵੀਰ ਜੀ ਕੀ ਨਾਮ ਆਪਣਾ ਜੀ?
ਗੁਰਭੇਜ ਸਿੰਘ ਜੀ ਮੇਰਾ ਨਾਮ।
ਹਾਂਜੀ, ਗੁਰਪ੍ਰੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਟੂਰਨਾਮੈਂਟ ਦੇ ਲਈ ਤੇ ਜਿਹੜਾ ਨਸ਼ਿਆਂ ਤੋਂ ਰਹਿਤ ਰਹਿਣ ਦੇ ਲਈ ਤੇ ਖੇਡਾਂ ਵੱਲੇ ਧਿਆਨ ਦੇਣ ਦੇ ਲਈ ਬੱਚਿਆਂ ਨੂੰ?
ਟੂਰਨਾਮੈਂਟ ਦਾ ਸਾਡੇ ਸ਼ਹਿਰ ਦਾ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਦੇ ਸਾਰੇ ਸਹਿਯੋਗ ਨਾਲ ਅਸੀਂ ਮਤਲਬ ਹਰ ਸਾਲ ਟੂਰਨਾਮੈਂਟ ਕਰਵਾ ਰਹੇ ਹਾਂ। ਇੱਥੋਂ ਬੱਚਿਆਂ ਨੂੰ ਇੱਥੇ ਸਿੱਖਿਆ ਮਿਲਦੀ ਹੈ ਕਿ ਮਤਲਬ ਵਧੀਆ ਇੱਕ ਨਸ਼ੇ ਤੋਂ ਦੂਰ ਰਹਿਣਗੇ, ਗਰਾਊਂਡ ਨਾਲ ਜੁੜੇ ਰਹਿਣਗੇ, ਖੇਡਦੇ ਰਹਿਣਗੇ। ਸਾਡਾ ਇੱਕ ਸੁਪਰ ਸਟਾਰ ਖੇਮਕਰਨ ਦਾ ਮਤਾਬ ਸਿੰਘ ਪੱਤੂ, ਜੋ ਕਿ ਇਸ ਟਾਈਮ ਇੰਡੀਆ ਲੈਵਲ 'ਤੇ ਖੇਡ ਰਿਹਾ, ਉਹ ਵੀ ਖੇਮਕਰਨ ਦੀ ਧਰਤੀ ਤੋਂ ਇਸੇ ਗਰਾਊਂਡ ਤੋਂ ਖੇਡ ਕੇ ਗਿਆ ਹੋਇਆ। ਬਾਕੀ ਹੋਰ ਵੀ ਸਾਡੇ ਬੱਚੇ ਕਾਫੀ ਸਾਰੇ ਪਿਛਲੇ ਕਰੀਬ ਅਵਰਿੰਦਰ ਕੋਚ ਸਾਹਿਬ ਦੇ ਸਿਖਾਏ ਹੋਏ, ਜੋ ਕਿ ਦੋ ਸਾਲਾਂ ਦੇ ਵਿੱਚ ਸਾਡੇ ਕਰੀਬ ਸੱਤ ਤੋਂ ਅੱਠ ਬੱਚੇ ਜਿਹੜੇ ਖੇਮਕਰਨ ਦੇ ਬਾਹਰ ਦੂਰ ਦੂਰ ਅਕੈਡਮੀਆਂ 'ਚ ਖੇਡ ਰਹੇ ਨੇ। ਬਾਕੀ ਪੂਰੇ ਸ਼ਹਿਰ ਦਾ ਔਰ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿੰਨੇ ਮੇਰੇ ਵੀਰ ਇੱਥੇ ਸਹਿਯੋਗ ਸਾਡੇ ਨਾਲ ਕਰ ਰਹੇ ਆ। ਆਰਮੀ ਦਾ ਔਰ ਪੁਲਿਸ ਮਹਿਕਮੇ ਦਾ ਅਸੀਂ ਸਪੈਸ਼ਲ ਧੰਨਵਾਦ ਕਰਦੇ ਹਾਂ, ਜੋ ਕਿ ਬਾਰਡਰ ਬੈਲਟ ਦੇ ਹੋਣ ਕਾਰਨ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਨੇ, ਹਰ ਪੱਖੋਂ ਸਹਿਯੋਗ ਦਿੰਦੇ ਨੇ। ਮਤਲਬ ਲੰਗਰ ਦੇ ਵਿੱਚ ਵੀ ਸੇਵਾ ਬਹੁਤ ਤਕੜੀ ਨਿਭਾ ਰਹੇ ਨੇ ਅਤੇ ਪਲੱਸ ਪਾਣੀ ਦੀਆਂ ਸੁਵਿਧਾ ਸਾਨੂੰ ਜੋ ਕਿ ਮੁਸ਼ਕਲਾਂ ਆਉਂਦੀਆਂ ਨੇ ਗਰਾਊਂਡ ਦੇ ਵਿੱਚ, ਅਤੇ ਉਹਦੀਆਂ ਵੀ ਸਾਨੂੰ ਮੁਸ਼ਕਲਾਂ ਬਹੁਤ ਸਾਰੀਆਂ ਆਸਾਨੀਆਂ ਕਰ ਰਹੇ ਨੇ। ਬਹੁਤ ਬਹੁਤ ਸਾਰੇ ਹੀ ਵੀਰਾਂ ਦਾ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਚੈਨਲ ਦਾ ਧੰਨਵਾਦ।
ਹਾਂ, ਇੱਕ ਮੈਂ ਆਪਣੇ ਗੁਰਪ੍ਰੀਤ ਜੀ ਇੱਕ ਗੱਲ ਪੁੱਛਣੀ ਚਾਹੁੰਦਾ ਸੀ ਕਿ ਇਹ ਅਕੈਡਮੀ ਜਿਹੜੀ ਹੈ ਕਦੋਂ ਤੋਂ ਚੱਲ ਰਹੀ ਆ ਤੇ ਕਿਹੜੇ ਕਿਹੜੇ ਬੱਚੇ ਜਿਹੜਾ ਇਸ ਅ, ਅਕੈਡਮੀ ਦੇ ਵਿੱਚ ਭਾਗ ਲੈ ਰਹੇ? ਮੈਂ ਸੁਣਿਆ ਕਿ ਕ੍ਰਿਕਟ ਦੀ ਵੀ ਜਿਹੜੀ ਨਾਲ ਅਕੈਡਮੀ ਜਿਹੜੀ ਕੀਤੀ ਗਈ।
ਹਾਂਜੀ, ਆਉਣ ਵਾਲੇ ਸਮਿਆਂ ਦੇ ਵਿੱਚ ਅਸੀਂ ਮਾਰਚ ਤੱਕ ਉਮੀਦ ਹੈ ਪਲਾਨ ਕੁਛ ਅਕੈਡਮੀ ਨੂੰ ਵੱਡੀਆਂ ਬੁਲੰਦੀਆਂ ਤੱਕ ਲੈ ਕੇ ਜਾਣ ਲਈ ਸਾਡੇ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਸ਼ਹਿਰਦਿਆਂ ਦਾ ਸਹਿਯੋਗ ਆ, ਜੋ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕ੍ਰਿਕਟ ਦਾ ਔਰ ਫੁੱਟਬਾਲ ਦਾ ਔਰ ਹਾਕੀ ਦਾ ਔਰ ਕਬੱਡੀ ਦਾ ਕੋਚ ਵੀ ਆਉਣ ਦੀ ਸਾਨੂੰ ਸੰਭਾਵਨਾ ਹੈ। ਮਾਰਚ ਤੱਕ ਉਮੀਦ ਅਸੀਂ ਬਹੁਤ ਵੱਡੇ ਲੈਵਲ 'ਤੇ ਇਹਨੂੰ ਪ ਵੱਡੇ ਪੱਧਰ 'ਤੇ ਆਉਣ ਵਾਲੇ ਸਮਿਆਂ ਦੇ ਵਿੱਚ ਟੂਰਨਾਮੈਂਟ ਵੀ ਹੋਣਗੇ ਔਰ ਤਿੰਨ ਤੋਂ ਚਾਰ ਅਕੈਡਮੀਆਂ ਦੇ ਕੋਚ ਵੀ ਵੱਖ ਵੱਖ ਤਰ੍ਹਾਂ ਦੇ ਆਉਣਗੇ, ਜੋ ਕਿ ਅੱਗੇ ਇਹਨਾਂ ਚੀਜ਼ਾਂ ਨੂੰ ਅਸੀਂ ਵਧਾਉਣ ਦੀ ਬਹੁਤ ਕੋਸ਼ਿਸ਼ ਕਰ ਰਹੇ ਹਾਂ। ਇਹ ਸਭ ਜਾਣਕਾਰੀ ਹੈ ਜੀ।
ਹਾਂ, ਤੇ ਇਸ ਵੇਲੇ ਮਤਲਬ ਫੁੱਟਬਾਲ ਜਿਹੜੀ ਅਕੈਡਮੀ ਉਹ ਤੇ ਚੱਲ ਹੀ ਰਹੀ ਹੈ ਨਾ ਲਗਾਤਾਰ?
ਹਾਂਜੀ, ਪ੍ਰਿਤਿਕਾ ਫਾਊਂਡੇਸ਼ਨ ਗਰੁੱਪ ਸਾਡੀ ਅਕੈਡਮੀ ਚੱਲ ਰਹੀ, ਪਿਛਲੇ ਕਰੀਬ ਦੋ ਸਾਲ ਤੋਂ ਚੱਲ ਰਹੀ ਆ। ਉਹਦੇ ਵਿੱਚ ਬ- ਕਾਫੀ ਸਾਰੇ ਸਾਡੇ ਬੱਚੇ ਸਾਡੇ ਸਿੱਖ ਕੇ ਔਰ ਦੋ ਸਾਲਾਂ ਦੇ ਵਿੱਚ ਬਾਹਰਲੀਆਂ ਅਕੈਡਮੀਆਂ ਸਿਲੈਕਟਡ ਹੋਏ ਆ। ਕਈ ਬੰਦੇ ਸਾਡੇ ਇਸ ਟਾਈਮ ਪੰਜਾਬ ਲੀਗ ਵੀ ਖੇਡ ਰਹੇ ਆ, ਚੰਗੇ ਲੈਵਲ 'ਤੇ ਖੇਡ ਰਹੇ ਆ। ਬਾਕੀ।
ਜਿਸ ਤਰ੍ਹਾਂ ਕਿ ਸਾਰੇ ਹੀ ਅ, ਹੋਣਹਾਰ ਜੋ ਅ, ਇਸ ਫੁੱਟਬਾਲ ਗਰਾਊਂਡ ਦੇ ਅ, ਸਹਿਯੋਗੀ ਨੇ, ਉਹਨਾਂ ਨੇ ਆਪਣੇ ਸੁਝਾਅ ਰੱਖੇ ਤੇ ਅੱਜ ਜਿਹੜਾ ਅ, ਆਰਮੀ ਅਤੇ ਪੰਜਾਬ ਪੁਲਿਸ ਵੱਲੋਂ ਜਿਹੜਾ ਐਂਟੀ ਡਰੱਗ ਦੇ ਉੱਤੇ ਜਿਹੜਾ ਨਸ਼ਿਆਂ ਤੋਂ ਜਾਗਰੂਕ ਕਰਨ ਲਈ ਬੱਚਿਆਂ ਨੂੰ ਅਵੇਅਰ ਕੀਤਾ ਜਾਂਦਾ। ਸੋ ਸਾਡੇ ਨਾਲ ਐਕਸਮੈਨ ਅਮਰਜੀਤ ਮਹਿਤਾ ਜੀ ਆ, ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਨਮਸਕਾਰ ਸਰ।
ਹਾਂਜੀ, ਨਮਸਕਾਰ ਸਰ।
ਪਹਿਲਾਂ ਤਾਂ ਅ, ਜੀ ਇਹ ਅ, ਤੁਹਾਡਾ ਬੜਾ ਸ਼ਲਾਘਾਯੋਗ ਕਦਮ ਆ ਜਿਹੜਾ ਆਰਮੀ ਸਮੇਂ ਸਿਰ ਤੇ ਪੁਲਿਸ ਜਿਹੜੀ ਸਮੇਂ ਸਿਰ ਅ, ਜਿਹੜਾ ਬੱਚਿਆਂ ਨੂੰ ਨਸ਼ਿਆਂ ਤੋਂ ਅਵੇਅਰ ਕਰਦੀ ਆ, ਅ, ਨਸ਼ਿਆਂ ਦੇ ਹੋਣ ਵਾਲੇ ਨੁਕਸਾਨ ਤੋਂ ਜਾਣੂ ਕਰਾਉਂਦੀ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੀ ਬੱਚਿਆਂ ਨੂੰ ਇਹ ਪ੍ਰੇਰਨਾ ਕਰਨਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਮੁਕਤ ਹੋ ਕੇ ਖੇਡਾਂ ਵੱਲੇ ਧਿਆਨ ਦੇਣ, ਪੜ੍ਹਾਈ ਵੱਲੇ ਧਿਆਨ ਦੇਣ ਅਤੇ ਅਗਨੀਵੀਰ ਭਰਤੀ ਹੋਣ ਵਾਸਤੇ ਉਤਸ਼ਾਹ ਸਾਨੂੰ ਦੇਣ। ਅਸੀਂ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਹਿਯੋਗ ਦੇ ਕੇ ਭਰਤੀ ਕਰਾਉਣ ਦੇ ਚਾਹਵਾਨ ਹੋਵਾਂਗੇ।
ਅ, ਤੇ ਹੋਰ ਤੁਸੀਂ ਅ, ਦੇਖੋ ਕਿ ਅ, ਜਿਹੜਾ ਸਵੇਰ ਦੇ ਸਮੇਂ ਜਿਹੜਾ ਗਰਾਊਂਡਾਂ ਜਿਹੜੀਆਂ ਉਹ ਅ, ਜਿਹੜਾ ਬੰਦੇ ਨੂੰ ਇੱਕ ਬਹੁਤ ਵਧੀਆ ਜਿਹੜਾ ਇੱਕ ਯੋਗਦਾਨ ਆ ਗਰਾਊਂਡ ਦਾ, ਤੇ ਕੀ ਕਹਿਣਾ ਚਾਹੋਗੇ ਕਿ ਕਿਹੜੀਆਂ ਚੀਜ਼ਾਂ ਸਾਨੂੰ ਗਰਾਊਂਡ ਤੋਂ ਮਿਲਦੀਆਂ?
ਗਰਾਊਂਡ ਤੋਂ ਸਾਨੂੰ ਸਭ ਤੋਂ ਅੱਛੀ ਸਿਹਤਮੰਦ ਮਿਲਦੀ ਹੈ ਜੀ, ਤੰਦਰੁਸਤੀ ਮਿਲਦੀ ਹੈ ਜੀ, ਬੱਚਿਆਂ ਨੂੰ ਖੇਡਣ ਦੇ ਵਿੱਚ ਉਤਸ਼ਾਹ ਮਿਲਦਾ ਹੈ ਜੀ, ਬੱਚਿਆਂ ਨੂੰ ਜਾਗਰੂਕਤਾ ਹੁੰਦੀ ਹੈ ਜੀ।
ਅਸੀਂ ਇਹਨਾਂ ਨੂੰ ਇਹ ਪ੍ਰੇਰਨ ਕਰਦੇ ਹਾਂ ਕਿ ਜਿੰਨਾ ਵੀ ਖੇਡਾਂ ਵਿੱਚ ਧਿਆਨ ਦਿਓ, ਉਨਾ ਵੀ ਬਹੁਤ ਅੱਛਾ ਹੈ। ਨਸ਼ੇ ਤੋਂ ਮੁਕਤ ਹੋ ਕੇ ਖੇਡਾਂ ਵੱਲ ਧਿਆਨ ਦਿਓ।
Thank you ਜੀ। ਤੁਸੀਂ ਦੇਖ ਰਹੇ ਹੋ Max ਚੌਵੀ Punjab ਨਿਊਜ਼ ਚੈਨਲ, ਅ, ਦਵਿੰਦਰ ਸਹੋਤਾ ਦੀ ਖੇਮਕਰਨ ਤੋਂ।